ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ, ਤੇ ਟਾਈਮ ਹੋ ਗਿਆ ਸੀਗਾ ਜੀ ਸਾਢੇ ਪੰਜ। ਹੁਣ ਆਪਾਂ ਕਰਦੇ ਹਾਂ ਜੀ ਸਬਜ਼ੀ ਦੀ ਤਿਆਰੀ। ਵਿਹੜੇ ਦੇ ਵਿੱਚ ਬਹਿ ਕੇ ਸਬਜ਼ੀ ਆਪਾਂ ਬਣਾਉਣੀ ਹੈ ਜੀ ਭਰਿੰਡੀਆਂ ਦੀ, ਤੇ ਕਾਫੀ ਦਿਨ ਹੋ ਗਏ ਜੀ ਕਰਦਾ ਸੀ ਭਰਿੰਡੀਆਂ ਬਣਾਈਏ। ਮੈਂ ਕਿਹਾ ਚਲੋ ਬਾਹਰ ਬਹਿ ਕੇ ਕੱਟਦੇ ਹਾਂ, ਬਾਹਰੇ ਹਵਾ ਚੱਲਦੀ ਹੈ ਜੀ। ਤੇ ਧੋ ਕੇ ਮੈਂ ਰੱਖਿਆ ਸੀ ਭਰਿੰਡੀਆਂ। ਮੈਂ ਕਿਹਾ ਚਲੋ ਇੰਨਾ ਪਾਣੀ ਜਿਹਾ ਹੋ ਜੇ, ਕਿਉਂਕਿ ਜੇ ਵਿੱਚ ਉਹਨਾਂ ਦੇ ਪਾਣੀ ਜਿਹਾ ਰਹਿ ਜੇ ਫਿਰ ਉਹ ਜਦੋਂ ਆਪਾਂ ਬਣਾਉਂਦੇ ਹਾਂ ਨਾ ਭਰਿੰਡੀਆਂ ਨੂੰ, ਲਾਲਾਂ ਜਿਹੀਆਂ ਛੱਡ ਜਾਂਦੀਆਂ ਨੇ। ਚਲੋ ਜੀ ਆਪਾਂ ਲਿਆਉਂਦੇ ਹਾਂ ਭਰਿੰਡੀਆਂ ਚੱਕ ਕੇ ਬਾਹਰੇ, ਫਿਰ ਮਿਲਦੇ ਹਾਂ। ਠੀਕ ਹੈ ਜੀ। ਹਾਂਜੀ, ਤੇ ਭਿੰਡੀਆਂ ਆਪਾਂ ਕੱਟ ਲਈਆਂ ਸੀਗੀਆਂ ਜੀ, ਤੇ ਮੈਂ ਹੋ ਗਈ ਹਾਂ ਲੇਟ ਸਬਜ਼ੀ ਤੋਂ, ਕਿਉਂਕਿ ਆਪਣੇ ਆ ਗਏ ਸੀ ਜੀ ਘਰੇ ਕੋਈ, ਉਹਨਾਂ ਕੋਲ ਬੈਠੇ ਰਹੇ ਗੱਲਾਂ ਬਾਤਾਂ ਕਰਦੇ ਰਹੇ, ਤਾਂ ਕਰਕੇ ਟਾਈਮ ਲੱਗ ਗਿਆ। ਚਲੋ ਕੋਈ ਨਾ ਜੀ, ਸਬਜ਼ੀ ਭਿੰਡੀਆਂ ਦੀ ਬਣਾਉਣੀ ਆਪਾਂ ਨੇ, ਮੈਂ ਛੇਤੀ ਛੇਤੀ ਬਣਾ ਦੂੰਗੀ। ਇੱਕ ਫਰਾਈ ਪੈਨ ਦੇ ਵਿੱਚ ਮੈਂ ਰੱਖਤਾ ਜੀ ਪਿਆਜ਼ ਭੁੰਨਣੇ, ਇੱਕ ਦੇ ਵਿੱਚ ਚਲੋ ਆਪਾਂ ਆਹ ਭੁੰਨ ਲਾਂਗੇ ਭਿੰਡੀਆਂ ਹੀ, ਕਿਉਂਕਿ ਸਬਜ਼ੀ ਫਿਰ ਉਹ ਤੋਂ ਬਾਅਦ ਦੇ ਵਿੱਚ ਜਦੋਂ ਦੋਨੇ ਹਨਾ ਉਹ ਹੋ ਗਏ, ਫਿਰ ਉਹ ਤੋਂ ਬਾਅਦ ਦੇ ਵਿੱਚ ਆਪਾਂ ਕਰ ਦਾਂਗੇ, ਮਿਕਸ ਕਰ ਦਾਂਗੇ। ਠੀਕ ਹੈ ਜੀ। ਕਿਉਂ ਨਹੀਂ ਮੈਨੂੰ ਟਾਈਮ ਲੱਗਣਾ ਸੀ, ਹਰਮਨ ਮੰਗਦਾ ਹੈਗਾ ਰੋਟੀ, ਕਹਿੰਦਾ ਭੁੱਖ ਲੱਗੀ ਹੈ ਮੰਮੀ, ਤਾਂ ਕਰਕੇ ਮੈਂ ਕਿਹਾ ਚਲੋ ਆਹ ਤਰੀਕੇ ਨਾਲ ਬਣਾ ਲੈਂਦੇ ਹਾਂ, ਜਲਦੀ ਬਣ ਜੂਗੀ। ਤੇ ਨਾਲ ਨਾਲ ਮੈਂ ਗੁੰਨਦੀ ਸੀ ਜੀ ਆਟਾ, ਤੇ ਅੰਦਰ ਆਪਣੇ ਟੀ ਵੀ ਤੇ ਲੱਗੇ ਹੋਏ ਸੀਗੇ ਜੀ ਬਾਬਾ ਜੀ, ਰਹਿਰਾਸ ਸਾਹਿਬ ਜੀ ਦਾ ਪਾਠ ਚੱਲਦਾ ਸੀਗਾ, ਤੇ ਜੋਤ ਵਗੈਰਾ ਆਪਾਂ ਲਾ ਲਈ ਸੀਗੀ। ਠੀਕ ਹੈ ਜੀ। ਟਾਈਮ ਤਾਂ ਕੋਈ ਇੰਨਾ ਵੀ ਨਹੀਂ ਹੋਇਆ ਹੈਗਾ, ਟਾਈਮ ਹੋਇਆ ਜੀ ਹੁਣ ਆਪਣਾ ਸੱਤ ਵੱਜ ਗਏ ਨੇ, ਸੱਤ ਵੱਜ ਗਏ ਨੇ। ਦਿਨ ਕਾਫੀ ਖੜਾ ਹੈ ਵੈਸੇ ਅਜੇ। ਮੈਂ ਬਾਹਰ ਬੈਠੀ ਸੀਗੀ ਅਸੀਂ, ਤੇ ਹਰਮਨ ਬਾਹਰ ਹੀ ਬੈਠਾ ਗਾ, ਮੈਂ ਅੰਦਰ ਆ ਗਈ ਸੀ। ਮੈਂ ਕਿਹਾ ਚਲ ਮੈਂ ਸਬਜ਼ੀ ਧਰ ਕੇ ਪੁੱਤ ਬਾਹਰ, ਮੈਂ ਆਟਾ ਤਾਂ ਗੁੰਨ ਕੇ। ਠੀਕ ਹੈ ਜੀ, ਮੈਂ ਦੇਖ ਵੀ ਲਵਾਂ ਵੀ ਜੇ ਨਾ ਆਟਾ ਨਾ ਪਿਆ ਹੋਵੇ, ਕਿਉਂਕਿ ਮੈਂ ਸਵੇਰੇ ਵੀ ਕਾਫੀ ਗੁੰਨਿਆ ਸੀ ਆਟਾ। ਨਹੀਂ ਇੰਨਾ ਜ਼ਿਆਦਾ ਨਹੀਂ ਹੈਗਾ, ਥੋੜਾ ਹੀ ਆਟਾ, ਸਰਨਾ ਨਹੀਂ ਹੈਗਾ ਇਹਦੇ ਨਾਲ, ਗੁੰਨ ਹੀ ਲੈਂਦੇ ਹਾਂ ਥੋੜਾ ਜਿਹਾ ਹੋਰ ਹਨਾ। ਆਟਾ ਵੀ ਭਿਉਣ ਵਾਲਾ ਹੋ ਗਿਆ, ਹੁਣ ਕਣਕ ਧੋਵਾਂਗੇ ਇੱਕ ਅੱਧੇ ਦਿਨ ਤੱਕ। ਇੱਕ ਨਾ ਚੀਜ਼ ਆਪਾਂ ਜਿਹੜਾ ਕਾਲਾ ਕੱਪੜਾ ਹੁੰਦਾ ਹੈ ਨਾ, ਇਹਦੇ ਚਿੱਟਾ ਚਿੱਟਾ ਬੜੀ ਛੇਤੀ ਲੱਗਦਾ, ਜਿਵੇਂ ਆਟਾ ਹੋ ਗਿਆ ਜੀ। ਵੈਸੇ ਇੱਕ ਸ਼ੌਂਕ ਆ ਮੈਨੂੰ ਕਾਲੇ ਕੱਪੜੇ ਪਾਉਣ ਦਾ, ਕਾਲਾ ਸੂਟ, ਬਲੈਕ ਰੰਗ ਆ ਜਿਹੜਾ ਮੈਨੂੰ ਬਹੁਤ ਪਸੰਦ ਹੈ, ਤਾਂ ਕਰਕੇ ਮੈਂ ਜ਼ਿਆਦਾ ਪਾਉਂਦੀ ਹਾਂ ਕਾਲੇ ਕੱਪੜੇ ਤੇ ਕਾਲਾ ਦੁਪੱਟਾ ਵਗੈਰਾ। ਮੈਨੂੰ ਕਈ ਟੋਕ ਵੀ ਦਿੰਦੇ ਨੇ, ਕਹਿੰਦੇ ਵੀ ਨਾ ਵੀ ਕਾਲਾ ਹਨਾ ਮਾੜਾ ਹੁੰਦਾ, ਪਤਾ ਨਹੀਂ। ਚਲੋ ਫਿਰ ਮੈਂ ਕਹਿੰਦੀ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਕਲਰ ਪਾਉਣ ਲਈ ਬਣੇ ਨੇ। ਬਾਕੀ ਵਾਹਿਗੁਰੂ ਜੀ ਆਪਾਂ ਪਰਮਾਤਮਾ ਤੇ ਵਾਹਿਗੁਰੂ ਜੀ ਤੇ ਮੈਂ ਬਹੁਤ ਹਨਾ ਹੀ ਵਿਸ਼ਵਾਸ ਰੱਖਦੀ ਹਾਂ, ਜੋ ਵੀ ਦਿੱਤਾ ਵਾਹਿਗੁਰੂ ਜੀ ਨੇ ਬਹੁਤ ਕੁਛ ਦਿੱਤਾ ਜੀ। ਤੇ ਮੈਂ ਵੈਸੇ ਇੰਨੇ ਵਹਿਮ ਨਹੀਂ ਉਹ ਕਰਦੀ ਹਨਾ, ਕਿਉਂਕਿ ਜੋ ਬੰਦੇ ਨੂੰ ਪਸੰਦ ਆ ਉਹ ਤਾਂ ਬੰਦਾ ਪਾ ਹੀ ਸਕਦਾ ਜੀ।
ਅਸੀਂ ਤਿੰਨੇ ਭੈਣਾਂ ਨੂੰ ਬਲੈਕ ਰੰਗ ਬਹੁਤ ਪਸੰਦ ਹੈ। ਦੂਜੀਆਂ ਭੈਣਾਂ ਹੀ ਮੇਰੀਆਂ ਬਲੈਕ ਰੰਗ ਹੀ ਪਾ ਕੇ ਜ਼ਿਆਦਾ ਖੁਸ਼ ਨੇਗੀਆਂ। ਹਰਮਨ ਨੂੰ ਮੈਂ ਕਹਿ ਕੇ ਆਈ, ਮੈਂ ਕਿਹਾ ਸਬਜ਼ੀ ਰੱਖ ਕੇ ਆਈ ਹਾਂ, ਬਟ ਉਹਨੂੰ ਪਤਾ ਨਹੀਂ ਲੱਗਿਆ ਵੀ ਆਟਾ ਵੀ ਮੰਮੀ ਗੁੰਨਣ ਲੱਗ ਗਈ ਆ। ਮੈਂ ਆਈ ਤਾਂ ਸਬਜ਼ੀ ਰੱਖਣ ਸੀ ਵੈਸੇ, ਮੈਨੂੰ ਇਹ ਹੋ ਗਿਆ ਨਾਲ ਦੀ ਨਾਲ, ਮੈਂ ਕਿਹਾ ਚਲੋ ਮੈਂ ਆਟਾ ਵੀ ਗੁੰਨੀ ਜਾਂਦੀ, ਗੁੰਨ ਕੇ ਰੱਖ ਦਿੰਦੀ ਹਾਂ ਹਨਾ। ਵੀਡੀਓ ਮੈਂ ਉਦੋਂ ਕਰ ਲਈ ਸੀ ਸ਼ੁਰੂ ਆਪਣੇ, ਜਦੋਂ ਮੈਂ ਕਰਦੀ ਸੀ ਭਿੰਡੀ, ਬਟ ਉਦੋਂ ਕੋਈ ਆ ਗਿਆ ਸੀ ਤਾਂ ਕਰਕੇ ਮੇਰੇ ਤੋਂ ਹੋਈ ਨਹੀਂ ਵੀਡੀਓ। ਤੇ ਮੈਂ ਸਿੰਕ 'ਚ ਰੱਖਦਾ ਭਾਂਡੇ। ਗਰਮ ਲੱਗ ਗਿਆ ਸੀ ਹੱਥ। ਚਲੋ ਮੈਂ ਆਟਾ ਗੁੰਨ ਲੈਂਦੀ ਹਾਂ, ਨਾਲ ਨਾਲ ਹੀ ਕੰਮ ਹੋ ਜਾਣਗੇ ਮੇਰੇ ਦੋਨੋਂ। ਦੋ ਕੁ ਭਾਂਡੇ ਪਏ ਨੇ ਸਿੰਕ ਦੇ ਵਿੱਚ, ਉਹ ਮਾਂਜ ਦੂੰਗੀ ਆਟਾ ਗੁੰਨ ਕੇ। ਫਿਲਹਾਲ ਅਜੇ ਮੈਂ ਤੇਜ਼ ਕੀਤਾ ਹੋਇਆ ਭਿੰਡੀਆਂ ਵਾਲਾ ਗੈਸ, ਜਦੋਂ ਮੈਂ ਬਾਹਰ ਜਾਊਂਗੀ ਉਦੋਂ ਮੈਂ ਡਿਮ ਕਰ ਦੂੰਗੀ ਗੈਸ, ਹੌਲੀ ਹੌਲੀ ਨਾ ਬਣ ਜਾਣਗੀਆਂ। ਉੱਧਰਲੇ ਫਰਾਈ ਪੈਨ ਦੇ ਵਿੱਚ ਮੈਂ ਪਿਆਜ਼ ਪਹਿਲਾਂ ਰੱਖਤੇ ਸੀ ਕੱਟ ਕੇ, ਉਹ ਆਪਣੇ ਵੀ ਬਣ ਗਏ ਨੇ, ਬਰਾਊਨ ਜਿਹੇ ਹੋ ਗਏ ਤਾਂ ਤੇ ਮੈਂ ਉਹ ਗੈਸ ਬੰਦ ਕਰਤਾ। ਹੁਣ ਬਾਹਰ ਹਵਾ ਬਹੁਤ ਸੋਹਣੀ ਚੱਲਦੀ ਹੈ, ਬਟ ਹਨਾ ਮੱਛਰ ਬੜਾ ਹੋ ਜਾਂਦਾ ਨਾਲ ਦੀ ਨਾਲ, ਤਾਂ ਕਰਕੇ ਫਿਰ ਜਲਦੀ ਉੱਠ ਕੇ ਆਉਣਾ ਪੈਂਦਾ ਜੀ ਅੰਦਰੋਂ, ਬਾਹਰੋਂ ਸੌਰੀ ਅੰਦਰ ਨੂੰ। ਫਿਰ ਜੀ ਬਹੁਤ ਲੱਗਦਾ ਹੈਗਾ ਬਾਹਰੇ ਹਨਾ। ਬਸ ਇਹ ਆਪਣਾ ਆਟਾ ਵੀ ਗੁੰਨਿਆ ਗਿਆ ਹੁਣ, ਤੇ ਆਪਾਂ ਚੱਲਦੇ ਹਾਂ ਹੁਣ ਬਾਹਰੇ। ਹਰਮਨ ਕੋਲ ਦੋ ਭਾਂਡਿਆਂ ਦੇ ਵਿੱਚ ਹੱਥ ਫੇਰ ਕੇ ਆਪਾਂ ਤੇ ਆਪਣਾ ਉਹਨੂੰ ਪਤਾ ਨਹੀਂ ਲੱਗਿਆ ਵੀ ਆਟਾ ਗੁੰਨਦੀ ਹੈ ਮੰਮੀ ਨੇ। ਹੁਣ ਤਾਂ ਉਹਨੇ ਆਟਾ ਮਾਰਨੇ ਸ਼ੁਰੂ ਕਰ ਦੇਣੀਆਂ ਸੀ, ਆ ਜਾ ਮੰਮੀ, ਆ ਜਾ ਮੰਮੀ। ਆਟਾ ਜੀ ਜਿਹੜਾ ਉਹ ਮੈਂ ਉਹ ਦੂਜੇ ਭਾਂਡੇ ਦੇ ਵਿੱਚ ਚੱਕ ਦਿੰਦੀ ਹਾਂ।
ਜਿਹੜਾ ਸਵੇਰ ਵਾਲਾ ਆਟਾ ਉਹਨੂੰ ਕਰਦੀ ਹਾਂ ਜੀ ਮੈਂ ਉੱਪਰ, ਜਿਹੜਾ ਤਾਜ਼ਾ ਉਹਨੂੰ ਨੀਚੇ ਰੱਖ ਦਿੰਦੀ ਹਾਂ, ਕਿਉਂਕਿ ਕਈ ਵਾਰ ਜੇ ਬਚ ਵੀ ਜਾਂਦਾ ਨਾ ਫਿਰ ਐਵੇਂ ਜਿਹੜਾ ਸਵੇਰੇ ਦੁਪਹਿਰੇ ਗੁੰਨਿਆ ਸੀਗਾ ਆਟਾ ਉਹ ਵਰਤੋਂ ਚ ਆ ਜਾਊਗਾ ਹੁਣ ਸਾਰਾ, ਠੀਕ ਹੈ ਜੀ। ਤਾਂ ਆਪਾਂ ਨੇ ਉਹਨੂੰ ਉੱਪਰ ਕਰ ਲਿਆ, ਤਾਜ਼ਾ ਜਿਹੜਾ ਗੁੰਨਿਆ ਉਹਨੂੰ ਨੀਚੇ ਰੱਖਤਾ, ਠੀਕ ਹੈ ਜੀ। ਚਲੋ ਇੰਨਾ ਚਿਰ ਆਪਾਂ ਇਹਨੂੰ ਫਿਰ ਸਾਂਭ ਦਿੰਦੇ ਹਾਂ ਵੀ ਤੇ ਭਿੰਡੀਆਂ ਹਨਾ ਆਪਾਂ ਹੁਣ ਕਰ ਦਿੰਦੇ ਹਾਂ ਡਿਮ ਗੈਸ, ਇਹਨਾਂ ਭੁੱਜ ਜਾਣਗੀਆਂ। ਆਟਾ ਆਟਾ ਆਪਾਂ ਗੁੰਨ ਦਿੱਤਾ ਹੈਗਾ। ਪਿਆਜ਼ ਨੇ ਜਿਹੜੇ ਉਹ ਆਪਣੇ ਇੱਧਰ ਬਰਾਊਨ ਹੋ ਚੁੱਕੇ, ਠੀਕ ਹੈ ਜੀ। ਭਿੰਡੀਆਂ ਹੋ ਜਾਣਗੀਆਂ ਇਹਨਾਂ ਆਪਣੇ, ਚਲੋ ਇਹ ਰੜਕ ਹੀ ਜਾਣਗੀਆਂ ਜਦੋਂ, ਉਦੋਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਲੂਣ ਮਿਰਚ ਪਾ ਦਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਦੱਸ ਇਹਨੂੰ ਡਿਮ ਗੈਸ ਕਰਕੇ ਗੈਸ ਡਿਮ ਕਰ ਦਿੰਦੇ ਹਾਂ ਤੇ ਇੱਕ ਵਾਰ ਇਹਨੂੰ ਖੁਰਚਣੇ ਨੂੰ ਇਹਨਾਂ 'ਚ ਫੇਰ ਦਿੰਦੇ ਹਾਂ ਹਨਾ। ਚਲੋ ਚੱਲਦੇ ਆਪਾਂ ਬਾਹਰ। ਮੈਂ ਨਾ ਭਾਂਡੇ ਮਾਂਜਣ ਲੱਗ ਗਈ, ਥੋੜ੍ਹੇ ਜਿਹੇ ਨੀਚੇ ਲੱਗ ਗਈ। ਓਏ ਉਹ ਭੱਜ ਗਿਆ ਕੋਠੇ ਤੇ ਵਗ, ਕੋਠੇ ਤੇ ਕੋਈ ਨਹੀਂ ਹੈਗਾ। ਜਾ ਆ ਜਾ, ਮੈਂ ਬਾਹਰੇ ਜਾਣੀ ਆ। ਲੈ ਹੁਣ ਚਾਂਬਲਿਆ ਫਿਰਦਾ ਇਹ। ਚੰਗਾ ਆ ਚਲੀਏ, ਆ ਜਾ, ਆ ਚਲੀਏ ਬਾਹਰ, ਆ ਚਲੀਏ, ਆ ਚਲੀਏ। ਆ ਮੈਂ ਜਾਣੀ ਆ। ਹਰਮਨ, ਆ ਹਰਮਨ ਦਿੱਤੀ, ਆ ਜਾ। ਗੋ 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 ਗੋ। ਅਰੇ ਤੇਰੇ ਮਾਰ ਤੇ ਨਾ ਮੈਂ ਖੜ ਜਾ। ਆ ਗਈ, ਆ ਗਈ, ਆ ਗਈ। ਹੂੰ ਸ਼ੇਰ ਵਾਂਗੂ ਖੜਾ ਹੋਵੇ ਤੂੰ, ਕੀ ਗੱਲ ਆ? ਤੂੰ ਸ਼ੇਰ ਜਿਹਾ ਖੜਾ ਹੈ। ਚਲੋ ਜੀ ਆਪਾਂ ਤਾਂ ਚੱਲੀਏ, ਮੈਨੂੰ ਤਾਂ ਠੰਡੀ ਠੰਡੀ ਚ ਵਧੀਆ ਲੱਗਦਾ, ਠੰਡੀ ਠੰਡੀ ਹਵਾ ਚੱਲਦੀ ਹੈ। ਥੋੜ੍ਹਾ ਜਿਹਾ ਬਲੌਗ ਆਪਾਂ ਨੇ ਕੱਲ੍ਹ ਬਣਾਇਆ ਸੀਗਾ ਜੀ, ਥੋੜ੍ਹਾ ਜਿਹਾ ਬਲੌਗ ਆਪਾਂ ਅੱਜ ਬਣਾ ਰਹੇ ਹਾਂ, ਠੀਕ ਹੈ ਜੀ। ਟਾਈਮ ਹੋ ਚੁੱਕਿਆ ਜੀ ਦਸ ਵੱਜ ਚੁੱਕੇ ਨੇ। ਇੱਕ ਨਾ ਰਾਤ ਦਾ ਮੀਂਹ ਪਿਆ, ਹਨੇਰੀ ਜੀ ਬਹੁਤ ਆਈ ਸੀਗੀ ਰਾਤ ਹੈ ਨਾ, ਅਤੇ ਮੀਂਹ ਕਣੀ ਜੀ। ਹੁਣ ਵਿਹੜੇ 'ਚੋਂ ਹਟੀ ਸੀ, ਜਿਹੜਾ ਖੰਡਾਰ ਜਿਹਾ ਬਹੁਤ ਜ਼ਿਆਦਾ ਪਿਆ ਸੀ ਹਨੇਰੀ ਕਰਕੇ, ਉਹ ਚੱਕ ਕੇ ਹਟੀ ਸੀ ਹੁਣੇ ਸੰਭਰ ਸੰਭਰ ਕੇ ਵਿਹੜਾ। ਅਤੇ ਆਪਣਾ ਮੈਂ ਕਿਹਾ ਚਲੋ ਬਲੌਗ ਬਣਾ ਲੈਂਦੀ ਹਾਂ ਮੈਂ ਹੁਣ, ਕਿਉਂਕਿ ਬੱਦਲ ਫੇਰ ਦੁਬਾਰੇ ਆ ਗਿਆ। ਆਹ ਦੇਖੋ, ਇਹ ਦਿਖਾਉਂਦੀ ਹਾਂ ਤੁਹਾਨੂੰ ਮੈਂ, ਬੱਦਲ ਦੁਬਾਰੇ ਫੇਰ ਆਇਆ ਪਿਆ। ਚਲੋ ਕਣਕਾਂ ਅਤੇ ਤੂੜੀਆਂ ਦਾ ਤਾਂ ਬਹੁਤ ਹੱਦ ਤੱਕ ਨਿਬੜ ਗਿਆ ਹੈ ਨਾ, ਥੋੜ੍ਹੀ ਬਹੁਤੀ ਰਹਿੰਦੀਆਂ ਹੋਣਗੀਆਂ। ਚਲੋ ਵਾਹਿਗੁਰੂ ਜੀ ਥੋੜ੍ਹਾ ਜਿਹਾ ਟਾਈਮ ਹੋਰ ਦੇ ਦੇਣ ਅਤੇ ਤੂੜੀਆਂ ਦਾ ਵੀ ਨਿਬੜ ਜੂਗਾ ਜੀ। ਆਹ ਦੇਖੋ ਜੀ ਬੱਦਲ ਹੋਇਆ ਪਿਆ, ਫੇਰ ਮੀਂਹ ਦੁਬਾਰੇ ਤਿਆਰ ਹੋਇਆ ਖੜ੍ਹਾ। ਅਤੇ ਕੱਪੜੇ ਧੋਣ ਦੀ ਸੋਚਦੀ ਸੀਗੀ, ਮੈਂ ਕਿਹਾ ਜੇ ਧੋਤੇ ਫਿਰ ਇਹਨੇ ਆ ਜਾਣਾ। ਚਲੋ ਜੀ ਹਰਮਨ ਦੇ ਆਏ ਤੋਂ ਧੋਊਂਗੀ ਕੱਪੜੇ, ਨਾਲੇ ਥੋੜ੍ਹਾ ਜਿਹਾ ਮੌਸਮ ਦਾ ਪਤਾ ਲੱਗ ਜੂਗਾ। ਉਹਦੀ ਡਰੈਸ ਹੋ ਜਾਂਦੀ ਹੈ ਧੋਣ ਨੂੰ, ਉਹ ਧੋਤੀ ਜਾਊਗੀ, ਕਿਉਂਕਿ ਮੈਂ ਗਰਮੀ ਗਰਮੀ ਹਮੇਸ਼ਾ ਹੀ ਹੱਥਾਂ ਨਾਲ ਧੋਂਦੀ ਹਾਂ ਕੱਪੜੇ, ਮਸ਼ੀਨ ਬਹੁਤ ਘੱਟ ਯੂਜ਼ ਕਰਦੀ ਹਾਂ ਜੀ। ਅਤੇ ਆਹ ਦੇਖੋ ਆਪਣਾ ਅਮਰੂਦ ਕਿੱਡਾ ਵੱਡਾ ਹੋ ਗਿਆ।
ਆਹ ਦੇਖੋ ਕਿੱਡਾ ਵੱਡਾ ਹੋ ਗਿਆ ਅਮਰੂਦ। ਤੇ ਆਹ ਆਪਣਾ ਚੀਕੂ, ਇਹ ਵਿਚਾਰਾ ਰੋਜ਼ ਹੀ ਟੇਢਾ ਹੋ ਜਾਂਦਾ, ਸਿੱਧਾ ਰਹਿ ਤੂੰ। ਆਹ ਦੇਖੋ ਨਿੱਕੇ ਨਿੱਕੇ ਇਹਦੇ ਫਲ ਆਏ ਹੋਏ ਨੇ, ਚੀਕੂ ਲੱਗਣਗੇ ਮੈਨੂੰ ਲੱਗਦਾ। ਆਹ ਦੇਖੋ ਨਿੱਕੇ ਨਿੱਕੇ ਜਿਹੇ ਹੈਗਾ, ਛੋਟਾ ਜਿਹਾ ਭਰਿਆ ਪਿਆ ਫਲ ਨਾਲ। ਸਮਾਰ ਕੇ ਡੰਡਾ ਜਿਹਾ ਨਾ ਇਹਦਾ ਆਹ ਗੱਡਣ ਵਾਲਾ ਪਿਆ। ਠੀਕ ਹੈ ਜੀ, ਬੱਦਲ ਫੇਰ ਆਈ ਜਾਂਦਾ ਗਾ ਦੁਬਾਰੇ ਦੁਬਾਰੇ। ਚਲੋ ਹੁਣ ਆਪਾਂ ਜਾ ਰਹੇ ਸੀਗੇ ਅੰਦਰ, ਉਹ ਖੜੀ ਸੀਗੀ ਮੈਂ ਸ਼ੀਸ਼ੇ ਵਿੱਚ ਦੇ ਦੇਣੀ ਆ। ਆਹ ਦੇਖੋ ਜੀ, ਠੀਕ ਹੈ ਜੀ। ਸਵੇਰੇ ਨਾ ਕਣੀਆਂ ਪੈਣ ਲੱਗ ਗਈਆਂ ਸੀਗੀਆਂ। ਪਹਿਲਾਂ ਮੈਨੂੰ ਇਹ ਸੀਗਾ ਮੀਂਹ ਤਾਂ ਹੀ ਰਾਤ ਦਾ ਹੀ ਪੈਂਦਾ ਸੀ। ਜਦੋਂ ਸਵੇਰੇ ਮੈਂ ਉੱਠੀ ਹੈ ਨਾ ਪੰਜ ਸਾਢੇ ਸਾਢੇ ਚਾਰ ਕੁ ਵਜੇ ਹੈ ਨਾ, ਮੈਨੂੰ ਇਹ ਲੱਗਿਆ ਵੀ ਗੁਰੂ ਘਰ ਜਾਇਆ ਨਹੀਂ ਜਾਣਾ, ਕਣੀਆਂ ਪੈਂਦੀਆਂ ਨੇ। ਬਟ ਵਾਹਿਗੁਰੂ ਜੀ ਹੈ ਨਾ ਟਾਈਮ ਤਾਂ ਦਿੰਦੇ ਨੇ, ਫਿਰ ਹਟ ਗਿਆ ਸੀਗਾ ਮੀਂਹ। ਅੱਜ ਮੈਂ ਗਈ ਸੀਗੀ ਗੁਰੂ ਘਰ, ਅੱਗੇ ਰੋਜ਼ ਮੈਂ ਜਾਂਦੀ ਹਾਂ ਪੌਣੇ ਛੇ, ਅਤੇ ਅੱਜ ਮੈਂ ਗਈ ਸੀਗੀ ਛੇ ਵੱਜ ਕੇ ਪੰਜ ਮਿੰਟ 'ਤੇ, ਕਿਉਂਕਿ ਪਹਿਲਾਂ ਮੀਂਹ ਪੈ ਰਿਹਾ ਸੀ ਤਾਂ ਕਰਕੇ ਨਹੀਂ ਜਾਇਆ ਗਿਆ ਸੀ। ਬਟ ਉਦੋਂ ਮੀਂਹ ਥੋੜ੍ਹਾ ਜਿਹਾ ਹਟ ਗਿਆ ਸੀਗਾ ਹੈ ਨਾ। ਜਦੋਂ ਮੈਂ ਗੁਰੂ ਘਰ ਮੱਥਾ ਟੇਕ ਕੇ ਆਈ, ਦੁਬਾਰੇ ਫਿਰ ਸ਼ੁਰੂ ਹੋ ਗਿਆ ਸੀਗਾ ਮੀਂਹ ਜੀ। ਅਤੇ ਚਲੋ ਆਪਾਂ ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਕੀਤਾ ਵੀ ਚਲੋ ਇੰਨਾ ਕੁ ਮੌਕਾ ਦਿੱਤਾ ਸੀ ਹੈ ਨਾ। ਨਹੀਂ ਫਿਰ ਜੇ ਨਾ ਇੱਕ ਦਿਨ ਵੀ ਜਾਓ ਨਾ, ਐਵੇਂ ਜੀ ਹੋ ਜਾਂਦਾ ਵੀ ਹੈ ਨਾ ਇੱਕ ਦਿਨ ਜਾਇਆ ਨਹੀਂ ਗਿਆ। ਨਹੀਂ ਰੂਟੀਨ ਜਿਹੀ ਬਣੀ ਹੁੰਦੀ ਹੈ ਆਪਣੇ ਗੁਰੂ ਘਰ ਜਾਣ ਦੀ। ਇੱਕ ਆਹ ਦੇਖੋ ਆ ਗਏ ਵਾਲ ਹੁਣ ਚਿੱਟੇ, ਹੁਣ ਮਹਿੰਦੀ ਫੇਰ ਲਾਉਣੀ ਪਊਗੀ ਸਿਰ ਨੂੰ। ਦਸ ਕੁ ਦਿਨ ਲੰਘਦੇ ਨੇ, ਫੇਰ ਲਾਉਣੀ ਪੈਂਦੀ ਆ। ਸੱਚੀ ਬਹੁਤ ਔਖਾ ਕੰਮ ਹੈ ਇਹ ਵੀ। ਨਾ ਲਾਓ ਮਹਿੰਦੀ ਉਦੋਂ ਭੈੜੇ ਜਿਹੇ ਲੱਗਦੇ ਨੇ ਹੈ ਨਾ। ਫਿਰ ਜਵਾਕ ਕਹਿ ਦਿੰਦੇ ਨੇ ਮੰਮੀ ਮਹਿੰਦੀ ਲਾਓ, ਵਧੀਆ ਨਹੀਂ ਲੱਗਦਾ ਐਵੇਂ ਸਿਰ ਚਿੱਟੇ ਜਿਹੇ ਵਾਲ ਹੈ ਨਾ। ਚਲੋ ਉਹ ਤਾਂ ਸੱਚਾਈ ਹੈ ਜੀ, ਇੱਕ ਚਿੱਟੇ ਵਾਲ ਤਾਂ ਹੁਣ ਆਉਣੇ ਨੇ ਸਿਰ 'ਤੇ, ਚਿੱਟੇ ਵਾਲਾਂ ਨੇ ਤਾਂ ਹੋਣਾ ਹੀ ਹੋਣਾ। ਪਰ ਅੱਜ ਕੱਲ੍ਹ ਦੇ ਜਵਾਕ ਆਪਾਂ ਨੂੰ ਪਤਾ ਹੀ, ਉਹ ਹਰਮਨ ਸਵੇਰੇ ਕਹਿੰਦਾ ਸੀ ਮੰਮੀ ਤੇਰੇ ਵਾਲ ਦੇਖਿਓ, ਆਹ ਦੇਖੋ ਉਰੋਂ ਕਿੰਨੇ ਚਿੱਟੇ ਜਿਹੇ ਹੋਏ ਪਏ ਨੇ, ਮਹਿੰਦੀ ਲਾ ਲਓ। ਮੈਂ ਕਿਹਾ ਚਲੋ ਇੱਕ ਦੋ ਦਿਨਾਂ ਲਾਉਂਗੀ, ਹਜੇ ਤਾਂ ਹੈ ਨਾ ਚੱਲ ਜੂਗਾ। ਕਿਉਂਕਿ ਮੈਂ ਮਹਿੰਦੀ ਵੀ ਉਦੋਂ ਹੀ ਲਾਉਣ ਨੂੰ ਜੀਅ ਜਿਹਾ ਕਰਦਾ ਜਦੋਂ ਆਪਾਂ ਕਿਸੇ ਪ੍ਰੋਗਰਾਮ 'ਤੇ ਜਾਣਾ ਹੁੰਦਾ, ਉਦੋਂ ਤਾਂ ਹੀ ਮੱਲੋ ਮੱਲੀ ਲੱਗ ਜਾਂਦੀ ਹੈ ਨਾ। ਹੁਣ ਮੈਂ ਨਾ ਅੰਦਰ ਆ ਗਈ ਸੀ ਅਤੇ ਅੰਦਰ ਖੜ੍ਹੀ ਸ਼ੀਸ਼ੇ ਦੇ ਅੱਗੇ ਵਲੋਗ ਬਣਾ ਰਹੀ ਸੀ। ਠੀਕ ਹੈ ਜੀ, ਕਿਉਂਕਿ ਅੱਜ ਮੈਨੂੰ ਕੋਈ ਆਈਡੀਆ ਜੀ ਨਹੀਂ ਆ ਰਿਹਾ ਸੀ ਕਿ ਮੈਂ ਵਲੋਗ ਬਣਾਵਾਂ ਕਾਹਦੇ 'ਤੇ, ਕੋਈ ਆਈਡੀਆ ਨਹੀਂ ਆ ਰਿਹਾ ਜੀ। ਚਲੋ ਮੈਂ ਕਿਹਾ ਦੇਖਦੇ ਹਾਂ, ਚਲੋ ਥੋੜ੍ਹੀ ਜਿਹੀ ਗੱਲਾਂ ਬਾਤਾਂ ਕਰ ਲੈਂਦੇ ਹਾਂ, ਥੋੜ੍ਹੇ ਜਿਹੇ ਕੰਮ ਧੰਦੇ ਦਿਖਾ ਦਾਂਗੇ, ਇਹਦੇ ਨਾਲ ਹੀ ਆਪਣਾ ਬਲੌਗ ਬਣ ਜੂਗਾ। ਠੀਕ ਹੈ ਜੀ।